ਅਨੀਮੀਆ ਇੱਕ ਅਜਿਹੀ ਬਿਮਾਰੀ ਜਿਸ ਦੌਰਾਨ ਸਰੀਰ ਦੇ ਖੂਨ ਵਿਚਲੇ ਰੈੱਡ ਬਲੱਡ ਸੈੱਲ ਘਟ ਜਾਂਦੇ ਹਨ ਜਾਂ ਕਮਜ਼ੋਰ ਹੋ ਜਾਂਦੇ ਹਨ, ਜਿਸ ਦੇ ਫਲਸਰੂਪ ਚੱਕਰ ਆਉਣਾ, ਥਕਾਵਟ ਪਣ, ਸਿਰ ਵਿੱਚ ਖਾਲੀਪਣ, ਬੇਚੈਨੀ, ਦਿਲ ਦੀ ਧੜਕਣ ਦਾ ਵਧਣਾ, ਨਹੁੰ ਭੁਰਨ ਲੱਗਦੇ ਹਨ, ਸਿਰ ਦਰਦ, ਸਾਹ ਵਿੱਚ ਕਮੀ ਅਤੇ ਕਮਜ਼ੋਰੀ, ਇਹ ਲੱਛਣ ਫਲਸਰੂਪ ਸਾਹਮਣੇ ਆਉਂਦੇ ਹਨ। ਇਸ ਬਿਮਾਰੀ ਤੋਂ ਅਸੀਂ ਕਿਸ ਤਰ੍ਹਾਂ ਬਚ ਸਕਦੇ ਹਾਂ ਅਤੇ ਕਿਸ ਤਰ੍ਹਾਂ ਰਿਕਵਰ ਹੋ ਸਕਦੇ ਹਾਂ, ਉਸ ਦੇ ਲਈ ਅਸੀਂ ਤੁਹਾਨੂੰ ਐਕਿਊਪ੍ਰੈਸ਼ਰ ਦੇ ਕੁਝ ਦੋ ਕੁ ਪੁਆਇੰਟਾਂ ਬਾਰੇ ਜਾਣਕਾਰੀ ਦਿਆਂਗੇ, ਜਿਨ੍ਹਾਂ ਦੀ ਤੁਸੀਂ ਡੇਲੀ ਰੂਟੀਨ ਵਿੱਚ ਵਰਤੋਂ ਕਰਨ ਨਾਲ ਤੁਸੀਂ ਇਸ ਬਿਮਾਰੀ ਤੋਂ ਛੁਟਕਾਰਾ ਪਾ ਸਕੋਗੇ। ਇਹ ਪੁਆਇੰਟ ਕਿਸ ਤਰ੍ਹਾਂ ਹਨ, ਆਓ ਤੁਹਾਨੂੰ ਸਮਝਾਉਂਦੇ।
ਦੋਸਤੋ, ਪਹਿਲਾ ਪੁਆਇੰਟ ਹੈ ਇਹ UB 15, urinary bladder ਦਾ 15 ਨੰਬਰ ਪੁਆਇੰਟ। ਲੋਕੇਸ਼ਨ ਤੁਸੀਂ ਦੇਖ ਸਕਦੇ ਜੇ ਹੱਥ ਤੇ ਕਿਸ ਤਰ੍ਹਾਂ ਹੈ, ਕਿਹੜੀ ਜਗ੍ਹਾ ਦੇ ਉੱਤੇ ਹੈ। ਇੱਕ ਪੁਆਇੰਟ ਇਹ ਹੋ ਗਿਆ। ਦੂਸਰਾ ਪੁਆਇੰਟ ਜਿਹੜਾ ਹੈ ਉਹ ਹੈਗਾ ਹੈ UB 67, UB 67, ਵਿਚਕਾਰਲੀ ਉਂਗਲ ਤੇ ਚੀਚੀ ਵਾਲੀ ਸਾਈਡ ਤੇ ਨਹੁੰ ਦੇ ਬਿਲਕੁਲ ਨੁੱਕਰ ਤੇ ਆਉਂਦਾ ਹੈ ਵਾਲਾ ਪੁਆਇੰਟ। ਇਹ ਦੋਨੋਂ ਪੁਆਇੰਟ ਨੇ। ਇਹਨਾਂ ਦੋਨਾਂ ਪੁਆਇੰਟਾਂ ਦੇ ਉੱਤੇ ਤੁਸੀਂ ਮੇਥੀ ਦਾ ਦਾਣਾ, ਦਾਲ ਦਾ ਦਾਣਾ ਜਾਂ ਮੈਗਨੇਟ ਲਗਾ ਸਕਦੇ ਜੇ। ਅੱਜ ਤੁਹਾਨੂੰ ਅਸੀਂ ਮੈਗਨੇਟ ਦਿਖਾ ਦਿੰਦੇ ਹਾਂ, ਪਰ ਅੱਜ ਤਾਂ ਅਸੀਂ ਤੁਹਾਨੂੰ ਮੇਥਰੇ ਦੇ ਦਾਣੇ ਕਿਸ ਤਰ੍ਹਾਂ ਲਗਾਉਣੇ ਨੇ ਉਹ ਲਗਾ ਕੇ ਇਸ ਵੀਡੀਓ ਵਿੱਚ ਦਿਖਾਵਾਂਗੇ। ਇਹ ਮੈਗਨੇਟ ਨੇ, ਇਹਨਾਂ ਨੂੰ ਬਿਓਲ ਮੈਗਨੇਟ ਕਹਿੰਦੇ ਨੇ। ਇਹ ਜੇ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਸਾਡੇ ਨੰਬਰ 'ਤੇ ਸੰਪਰਕ ਕਰ ਸਕਦੇ ਹੋ। ਮੇਥੀ ਦਾ ਦਾਣਾ ਜਿਹੜਾ ਲਗਾਉਣਾ ਹੈ ਉਹ ਇਸ ਤਰ੍ਹਾਂ ਲਗਾਉਣਾ ਹੈ। ਮੇਥੀ ਦਾ ਦਾਣਾ ਇੱਕ ਲਗਾ ਕੇ ਜਿਹੜੇ ਪੁਆਇੰਟ ਹੈ, ਪੁਆਇੰਟ ਦੇ ਬਿਲਕੁਲ ਉੱਪਰ ਇਸ ਤਰ੍ਹਾਂ ਰੱਖ ਕੇ ਤੇ ਟੇਪ ਇਸ ਤਰ੍ਹਾਂ ਲਗਾ ਦੇਣੀ ਹੈ। ਬਸ ਇੰਨਾ ਕੁ ਕੰਮ ਕਰਨਾ ਹੈ। ਇਸੇ ਪੁਆਇੰਟ 'ਤੇ ਜਿੱਥੇ ਅਸੀਂ ਨਿਸ਼ਾਨੀ ਲਗਾਈ ਹੋਈ ਹੈ, ਇਸ ਜਗ੍ਹਾ 'ਤੇ ਤੁਸੀਂ ਲਗਾ ਦੇਣਾ ਹੈ। ਇਹਨੂੰ ਡੇਲੀ ਰੂਟੀਨ ਦੇ ਵਿੱਚ ਤੁਸੀਂ ਲਗਾਉਣਾ ਹੈ। ਲਗਾਤਾਰ ਇਸ ਨੂੰ ਲਗਾ ਕੇ ਇਸ ਤਰ੍ਹਾਂ ਪ੍ਰੈਸ਼ਰ ਦੇਣਾ ਹੈ ਬਾਰ-ਬਾਰ, ਜਿੰਨੀ ਵਾਰੀ ਤੁਹਾਨੂੰ ਸਮਾਂ ਲੱਗੇ ਤੇ ਪ੍ਰੈਸ਼ਰ ਦਿਓ ਤੇ ਤੁਹਾਡੀ ਜਿਹੜੀ ਪ੍ਰੋਬਲਮ ਸੋਲਵ ਹੋ ਜਾਏਗੀ।